ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਆਪਣੇ ਅੰਕਲ ਸਰੂਪ ਸਿੰਘ ਹੁਣਾਂ ਕੋਲ, ਨਾਲ ਪਿੰਦਰ ਵੀਰ ਹੁਣਾਂ ਕੋਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਕਿਰਪਾ ਬਾਬੇ ਦੀ।
ਚਲੋ ਵਧੀਆ।
ਤੁਸੀਂ ਸੁਣਾਓ, ਆਪਣੀ ਸਿਹਤ?
ਹਾਂਜੀ ਵਧੀਆ। ਕਿੱਦਾਂ ਫਿਰ ਲਾ ਆਏ ਮੰਡੀ ਮੁੰਡੀ?
ਮੰਡੀ ਲਾ ਆਏ।
ਚਲੋ ਵਧੀਆ ਵਧੀਆ ਵੀਰੇ। ਕਿੱਦਾਂ ਰਿਹਾ ਫਿਰ ਮਾਹੌਲ?
ਮਾਹੌਲ ਵਧੀਆ ਰਿਹਾ, ਵਿਕ ਗਿਆ ਸਾਰੇ ਮਾਲ।
ਚਲੋ ਵਧੀਆ ਵਧੀਆ ਜੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਹੈ, ਵਧੀਆ।
ਵਧੀਆ ਚਾਹੀਦਾ।
ਮਿਹਰਾਂ ਤੁਹਾਡੀਆਂ।
ਹਾਂ, ਨਹੀਂ, ਮਹਾਰਾਜ ਦੀਆਂ ਮਿਹਰਾਂ ਸਾਡੀਆਂ ਕਾਹਦੀਆਂ ਜੀ। ਹੋਰ ਸੁਣਾਓ, ਸਿਹਤਾਂ ਕਾਇਮ ਆ?
ਠੀਕ ਹੈ ਜੀ।
ਚਲੋ ਵਧੀਆ ਵਧੀਆ। ਅੱਜ ਫਿਰ ਕਿੰਨੀਆਂ ਪਿੰਦਰ ਵੀਰ ਮਹੀਆਂ ਆਪਣੇ ਕੋਲ?
ਮੱਝਾਂ ਤੇ ਯਾਰ ਆਪਣੇ ਕੋਲ 10 ਸੀ।
ਅੱਛਾ ਜੀ।
ਤੇ ਇੱਕ ਸਵੇਰੇ ਵੇਚੀ ਤੋਂ ਲੈ ਕੇ ਤੇ ਇੱਕ ਦਾ ਸੌਦਾ ਆਇਆ, ਹੁਣ ਉਹ ਨਹੀਂ ਵੀਡੀਓ 'ਚ ਪਾਉਣੀ, ਬੰਦੇ ਵੇਚਣ ਵਾਲੇ ਹੋਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਗਾਵਾਂ ਵੀ ਹੈ ਨਾ ਆਪਣੇ ਕੋਲ?
ਹਾਂ, ਇੱਕ ਗਾਵਾਂ ਦੋ ਕੱਲ੍ਹ ਵੇਚੀਆਂ, ਇੱਕ ਗਾਂ ਹੈਗੀ ਆ।
ਠੀਕ ਆ ਜੀ।
ਤੇ ਛੇ ਮਹੀਆਂ।
ਠੀਕ ਆ ਜੀ।
ਬਾਕੀ ਇੱਕ ਦੋ ਵਿੱਚ ਮਹੀਆਂ ਕੱਚੀਆਂ ਨਹੀਂ ਪਾਉਣੀਆਂ ਤਾਂ।
ਚਲੋ ਕੋਈ ਨਹੀਂ, ਤਿਆਰ ਕਰਕੇ ਨਾ। ਆ ਵੀਰੇ ਮਹਿੰ ਆ ਗਈ ਗੱਭਣ?
ਹਾਂਜੀ, ਗੱਭਣ ਵੀਰ ਜੀ ਇਹ।
ਵੇਖੋ ਵੀਰੇ, ਵੱਡੀ ਝੋਟੀ ਆ ਫੁੱਲ।
ਇਹ 15-16 ਕਿਲੋ ਵਾਲੀ ਮਹੀਂ ਆ ਜੀ।
ਅੱਛਾ।
ਇਹ ਚਮੜੀ।
ਸਹੀ ਗੱਲ ਆ ਵੀਰੇ। ਚੰਗੀ ਝੋਟੀ ਦੁੱਧ ਵਾਲੀ ਆ ਨਾ, ਥੱਲਾ ਹੀ ਬੜਾ ਸਾਫ਼।
ਇਹ ਹਫ਼ਤਾ ਲਊਗੀ।
ਅੱਛਾ, ਹਫ਼ਤਾ ਲਊਗੀ ਇਹ ਕਰਮਾਂ ਵਾਲੀ। ਚੰਗੀ ਸਾਰੀ ਸਾਫ਼ ਆ ਝੋਟੀ ਜਿੰਨੀ ਹੋਈ। ਖੋਲ ਕੇ ਤੋਰ ਦੇ ਵੀਰੇ। ਵੇਖੋ ਵੀਰੇ ਝੋਟੀ। ਐ ਕੱਲਾ ਕੱਲਾ ਥਣ ਲੱਗਾ, ਥੱਲਿਓਂ ਕਰਮਾਂ ਵਾਲੀ ਫੁੱਟਬਾਲ ਹੀ ਬਣੀ ਪੈਂਦੀ। ਬਾਕੀ ਵੀਰ ਜੀ ਕੱਦ ਕੁੱਦ ਫੁੱਲ ਵੱਡਾ ਆ।
ਅਜੇ ਕਰਨ ਵੀਰ ਨੇ ਹਫ਼ਤਾ ਲੈਣਾ ਹੀ ਆ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਅਜੇ ਤਾਂ ਚੀੜ ਆਉਣ ਡਿਆ ਚਿੱਟਾ ਪੂਰਾ।
ਠੀਕ ਆ ਜੀ, ਵੇਖੋ ਵੀਰੇ।
ਮਹਿੰ ਵੇਖ ਲਾ ਕਿੱਡੀ ਆ।
ਨਹੀਂ ਵੀਰੇ, ਪੱਕੀ ਗੱਲ ਆ। ਚੰਗੀ ਆ ਝੋਟੀ।
ਯਾਰ ਤੈਨੂੰ ਕਰਨ ਵੀਰ ਪਤਾ ਆਪਾਂ ਮਾੜਾ ਮਾਲ ਚੱਕਦੇ ਨਹੀਂ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ।
ਨਹੀਂ।
ਹਾਂਜੀ।
ਰੁਪਈਏ ਦੇਣੇ ਹਾਂ, ਥੱਲੇ ਦੀ ਵੇਖ ਲੈ ਕਿਤਨਾ ਸਾਫ਼ ਭੈਣ ਚੋਦ।
ਹਾਂ, ਬੰਦਾ ਨਹੀਂ ਦੂਜੇ ਬੰਨੇ ਦੇਖਦਾ ਝੋਟੀ ਤੇ। ਸਹੀ ਗੱਲ ਹੈ ਵੀਰੇ।
ਹਜੇ ਹਫ਼ਤਾ ਲਊਗੀ।
ਸਹੀ ਗੱਲ ਹੈ।
ਚੀੜ ਆਉਂਦਾ ਚੀੜ।
ਠੀਕ ਹੈ ਜੀ।
ਹਾਂ।
ਇਹਦਾ ਫਿਰ ਰੇਟ ਪਿੰਦਰ ਵੀਰ?
ਵੀਰ ਮੇਰੇ ਆ ਪਾ ਕਰਨ ਨੂੰ 1.5 ਲੱਖ ਹੀ ਕਰੀ ਜਾ।
ਹਾਂਜੀ।
ਨਹੀਂ, ਬਿਲਕੁਲ। 1.40 ਕਰੀ ਜਾ, ਜੋ ਮਰਜ਼ੀ ਕਰੀ ਜਾ।
ਹਾਂਜੀ।
ਇਹ ਹਾਂ ਨਾ ਜਿਹੜੀ ਦੇਣੀ ਹੈ ਨਾ, 1.30 ਦੀ ਦੇਣੀ ਹੈ।
ਹਾਂਜੀ। ਹਾਂ ਨਾ 1.30 ਦੀ?
1.30 ਦੀ।
ਚਲੋ
ਪਰ ਇੱਕ ਗੱਲ ਤੈਨੂੰ ਹੋਰ ਦੱਸ ਦੇਣਾ ਵੀ ਜਿਹੜੇ ਕਿਸੇ ਬੰਦੇ ਨੇ ਲੈਣੀ ਮੁੱਲ ਲਾ ਕੇ ਉਹ ਫੋਨ ਲਾਏ, ਸਵਾਦ ਲੈਣ ਵਾਲਿਆਂ ਮੈਨੂੰ ਫੋਨ ਨਾ ਲਾਈਂ।
ਠੀਕ ਆ, ਹਾਂ, ਪੱਕੀ ਗੱਲ ਆ।
ਜੋ ਮੁੱਲ ਆਪਾਂ ਕੀਤਾ ਜਾਇਜ਼ ਕੀਤਾ, ਇੱਥੇ ਥੋੜੇ ਬਹੁਤੇ ਛੋਟ ਛਾਟ ਕਰ ਦਾਂਗੇ।
ਆ ਚਲੋ ਖੁਸ਼ੀ ਨਾਲ ਕੋਈ ਮਾਣ ਤਾਣ ਕਰ ਦਿਓ ਘਰ ਆਏ ਦਾ।
ਇਹ ਬੰਦਾ ਨਾ ਕੋਈ ਸੋਚੇ ਵੀ ਜਾਂ ਇਹਨਾਂ ਵੀ ਉਧਾਰ ਚੱਕੀਆਂ ਤੇ ਪੈਸੇ ਦੇਣੇ ਹੋਣੇ ਤਾਂ ਡਏ ਵੇਚਣ, ਹਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਆਪਾਂ ਛੋਟ ਜ਼ਰੂਰ ਕਰਾਂਗੇ, ਥੱਲੇ ਮੁੱਲ ਕੋਈ ਨਾ ਮੈਨੂੰ ਲਾਏ।
ਠੀਕ ਆ, ਠੀਕ ਆ।
ਪੱਕੀ ਗੱਲ ਕਰ ਦਾਂਗਾ ਮਾਣ ਤਾਣ।
ਚਲੋ ਠੀਕ ਆ ਵੀਰੇ। ਨਹੀਂ ਬਾਕੀ ਵੀਰੇ ਝੋਟੀ ਫੁੱਲ ਵੱਡੀ ਆ, ਝੋਟੀ ਫੁੱਲ ਵੱਡੀ ਆ, ਬਰੀਡ ਵਾਲੀ ਆ।
ਇੱਕ ਗੱਲ ਹੋਰ ਆ, ਜੇ ਚਿੱਟਾ ਚੀੜ ਨਾ ਆਉਂਦਾ ਹੈਗਾ, ਤੇ ਜੋ ਤਰ੍ਹਾਂ ਜਿਸ ਤਰ੍ਹਾਂ ਕਹੇਂਗਾ ਕਰ ਦਾਂਗੇ।
ਹਾਂਜੀ। ਠੀਕ ਆ ਵੀਰੇ।
ਕੋਈ ਬੋਲਾ ਨਹੀਂ ਬਣਿਆ।
ਨਹੀਂ, ਚੰਗੀ ਆ ਝੋਟੀ ਵੀਰੇ, ਜਿੰਨੀ ਵੀ ਸਾਰੀ ਸਾਫ਼ ਆ ਝੋਟੀ।
ਸਾਫ਼ ਝੋਟੀ ਆ, ਹਾਂ, ਝੋਟੀ ਆ।
ਡੱਕੇ ਲਾਈ ਜਾਓ।
ਬੰਦਾ ਸੋਚੇ ਵੀ ਨਿੱਕੀ ਜਿਹੀ ਝੂਮ ਕਰਕੇ।
ਨਾ, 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 ਨਾ ਵੀਰੇ।
ਫੁੱਲ ਫੁੱਲ ਕਰਦੀ ਇਹਦਾ।
ਇੱਥੇ ਉੱਤੇ ਆਏ ਕੋਈ, ਵੱਡੀ ਦਿਖੂਗੀ ਵੀਡੀਓ 'ਚ।
ਇੱਕ ਗੱਲ ਹੋਰ ਆ, 15-16 ਕਿਲੋ ਮਹੀਂ ਨਾ ਦੁੱਧ ਦੇ।
ਹਾਂਜੀ।
ਤੇ ਆਪਾਂ ਦੇਣ ਦਾ ਨਾ ਇਹ ਕੰਮ ਤੇ, ਠੀਕ ਆ?
ਠੀਕ ਆ ਵੀਰੇ, ਠੀਕ ਆ। ਨਹੀਂ ਵੀਰੇ, ਦੁੱਧ ਨਸਲ ਵਾਲੀ ਝੋਟੀ ਆ, ਨਸਲ ਵਾਲੀ। ਗਾੜੀ ਆ ਗਈ ਵੀਰੇ ਦੂਜੇ ਨੰਬਰ ਤੇ, ਵੱਡੀ ਝੋਟੀ ਫੁੱਲ।
ਠੀਕ ਆ ਜੀ। ਅੱਛਾ ਵੀਰੇ, ਇਹ ਵੀ ਗੱਭਣ ਆ?
ਗੱਭਣ ਹੀ ਆ ਇਹ ਤਾਂ ਭੈਣ ਚੋਦ। 407 ਗੱਡੀ ਦਾ ਜਿੱਦਾਂ ਬਾਡੀ ਹੁੰਦੀ।
ਵੀਰੇ, ਕੱਦ ਕੁੱਦ ਬੜਾ ਲੱਗਾ ਕਰਮ ਵਾਲੀ ਨੇ, ਫੁੱਲ ਵੱਡੀ ਆ।
ਤੇ ਇਹ ਵੀ ਹਫਤਾ ਲੈਂਦੀ ਆ, ਇਹ ਵੀ ਥੱਲੇ ਟੱਪ ਹੀ ਡਾਊਗੀ ਪੂਰਾ।
ਪਰ ਪਿੰਦਰ ਵੀਰ, ਇਹ ਵੀ ਫੁੱਲ ਵੱਡੀ ਆ।
ਮੈਂ ਕਹਿੰਦਾ ਫੁੱਲ ਬਣੂਗੀ ਮਹੀਂ।
ਫੁੱਲ ਵੱਡੀ, ਫੁੱਲ। ਇਹ ਵੀ ਟੱਪ ਡਾਊਗੀ।
ਕਾਲੀ ਭਾਂਬੀ ਤੇ ਦੂਜਾ
ਬਾਕੀ ਸਾਂਭੀ ਸੁੰਭੀ ਵੀ ਐ ਕਾਲੀ ਜਾਨ ਵਰਗੀ ਆ।
ਚੰਗੀ ਆ।
ਸਹੀ ਗੱਲ ਆ ਵੀਰੇ, ਬਿਲਕੁਲ ਚੰਗੀ ਆ ਜਿੰਨੀ ਵੀ ਸਾਰੀ ਕਰਮ ਵਾਲੀ, ਬਟਨਾਂ ਵਾਲਾ ਚੱਡਾ ਆ ਗਿਆ।
ਮੈਨੂੰ ਡਿਆ ਇੱਕ ਸੱਜਣ ਜੇ ਹੁਣੇ ਆ ਇੱਥੇ ਕਹਿਣ ਡਿਆ ਸੀ।
ਹਾਂਜੀ।
ਵੀ ਜੇ ਤੋਂ ਮਹਿਵਾਂ ਤੁਸੀਂ ਲੈ ਲੈਂਦੇ, ਰੱਸੀ ਨਹੀਂ ਪਾਉਂਦੇ ਨਵੀਂ। ਮੈਂ ਕਿਹਾ ਰੱਸੀ ਪਾਉਣ ਦਾ ਮੌਕਾ ਇਹਨਾਂ ਨੂੰ ਲੋਕੀ ਦਿੰਦੇ?
ਬਿਲਕੁਲ ਬਿਲਕੁਲ।
ਆਪਾਂ ਏਦਾਂ ਹੀ ਮਾਲ ਵੇਚਦੇ ਆਂ, ਰੱਸੀਆਂ ਪਾਉਂਦੇ ਆ, ਪਾਉਣੀ ਕਿਉਂ ਨਹੀਂ? ਰੱਸੀ ਲਿਆਉਣ ਵਾਲੇ ਆਪਾਂ ਸ਼ਹਿਰ ਗਏ ਆ।
ਬਿਲਕੁਲ ਜੀ, ਬਿਲਕੁਲ।
ਆਏ ਆ ਇਹ ਨਹੀਂ।
ਦੇਖੋ ਵੀਰੇ ਝੋਟੀ।
ਇਹ ਤਾਂ ਬੜਾ ਹੀ ਫਿਰਦੀ ਕਿ ਨਹੀਂ?
ਡਾਈ ਫਿਰਦੀ ਵੀਰੇ, ਪੱਕੀ ਗੱਲ ਆ ਵੀਰ ਜੀ। ਚੰਗੀ ਝੋਟੀ ਵੀਰ ਜੀ, ਮੈਂ ਕਹਿੰਦਾ ਚੜ੍ਹਦੀ ਤਾਂ ਚੜ੍ਹਦੀ ਝੋਟੀ ਆ।
ਮੈਂ ਵੀ ਮਹੀਂ ਵੇਖ ਲਾ ਚੁੱਕੇ।
ਬਾਕੀ ਵੀਰੇ ਫੁੱਲ ਵੱਡੀ ਝੋਟੀ ਆ, ਕੋਈ ਛੋਟੀ ਇਹ ਵੀ ਨਹੀਂ ਹੈਗੀ, ਘੱਟੋ ਘੱਟ 6 ਫੁੱਟ ਕੱਦ ਹੋਊ। ਬਾਕੀ ਰਿੰਗ ਸਿੰਗ ਲੱਗਾ, ਬਰੀਡ ਆ ਵੀਰੇ, ਬਰੀਡ ਆ।
ਕਹਿੰਦਾ ਕਾਲੀ ਬੰਬ ਆ ਯਾਰ, ਥੱਲੇ ਹੋਵੇ ਤਾਂ ਬਣੀ ਕਿ ਨਹੀਂ?
ਸਹੀ ਗੱਲ ਆ।
ਇਹ ਵੀ ਹਫਤਾ ਲਊਗੀ।
ਹਜੇ ਤੇ ਰਿਕਾਰਡ ਤੋੜੂਗੀ ਕਰਮ ਵਾਲੀ। ਵੇਖੋ ਵੀਰੇ, ਚੰਗੀ ਵੀਰੇ। ਇਹ ਤੇ ਵੀਰ ਜਿਹੜਾ ਕੋਈ ਜੋੜਾ ਹੀ ਲੈ ਜਾਊ, ਮੈਂ ਕਹਿੰਦਾ।
ਮੈਂ ਕਹਿਣਾ ਵੀ
ਨਹੀਂ, ਇੱਕ ਵਾਰੀ ਪ੍ਰਾਹੁਣੇ ਬਾਅਦ ਚ ਘਰ ਆਉਣਗੇ, ਪਹਿਲਾਂ ਵੀ।
ਜਿਹੜਾ ਬੰਦਾ ਕੋਈ ਜੋੜਾ ਲਾਏਗਾ, ਉਹਨੂੰ ਕੈਨ ਵੀ ਨਵਾਂ ਲਿਆਉਣਾ ਪੈਣਾ, ਦੁੱਧ ਕੱਢਣਾ।
ਇੱਥੇ ਖਲੋਤੇ ਵੀਰੇ।
ਹੈਂ?
ਇੱਥੇ ਖਲੋਇਓ। ਸਹੀ ਗੱਲ ਵੀਰੇ, ਕੈਨ ਨਵਾਂ ਹੀ ਆਊਗਾ।
ਹਾਂ।
ਵੇਖੋ ਕਰਮ ਵਾਲੀ।
ਐ ਸੀਲ ਠੰਡੀ ਮਹਿੰ।
ਸਹੀ ਗੱਲ ਆ ਵੀਰ ਜੀ। ਇਹਦਾ ਫਿਰ ਰੇਟ ਪਿੰਦਰ ਵੀਰ?
ਇਹਦਾ ਯਾਰ ਮੁੱਲ ਕਰਨ ਨੂੰ ਜੋ ਮਰਜ਼ੀ ਕਰੀ ਜਾ।
ਅੱਛਾ।
ਇਹ ਵੀ ਇੱਕ 30 ਦੀ ਦੇ ਦਿਆਂਗੇ, ਜਿਹੜਾ ਕੋਈ ਬੰਦਾ ਜੋੜਾ ਲਏਗਾ ਨਾ। ਹਾਂਜੀ। 5000 ਰੁਪਏ ਛੋਟ ਕਰ ਦਾਂਗੇ।
ਚਲੋ ਠੀਕ ਹੈ।
ਬਰਾਬਰ ਹੀ ਮੁੱਲ ਆ।
ਚਲੋ ਠੀਕ ਹੈ ਵੀਰ ਜੀ।
ਮਹਿਵਾਂ ਵੱਡੀਆਂ, ਛੋਟੀ।
ਪਰ ਵੀਰ ਜੀ, ਵੱਡੀਆਂ ਝੋਟੀਆਂ ਦੋਵੇਂ ਫੁੱਲ ਵੱਡੀਆਂ, ਫੁੱਲ ਸਾਈਜ਼ ਜਿਹਨੂੰ ਕਹਿੰਦੇ, ਥੱਲਿਓਂ ਵੀ ਚੰਗੇ ਟੱਪ ਡਾਉਣਗੀਆਂ ਕਰਮਾਂ ਵਾਲੀਆਂ। ਠੀਕ ਹੈ ਵੀਰ ਜੀ।
ਹਾਂ।
ਚਲੋ ਬਾਕੀ ਮਾਣ ਤਾਣ ਕਰ ਦਿਓ।
ਮਾਣ ਤਾਣ ਕਰ ਦਾਂਗੇ ਯਾਰ, ਨਹੀਂ ਕੋਈ ਟੈਨਸ਼ਨ।
ਗਾੜੀ ਵੀਰ ਜੀ ਆ ਗਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਦੁੱਧ ਮਹਿੰ ਹੈਗਾ ਵੀ ਗੱਭਣ ਆ।
ਅੱਛਾ, ਇਹ ਵੀ ਗੱਭਣ ਹੀ ਆ।
ਹਾਂ, ਦੁੱਧ 11-12 ਕਿਲੋ ਵੀ ਕੱਢਦੀ ਆ।
ਠੀਕ ਹੈ।
ਥੱਲੇ ਦੀ ਵੇਖ ਲੈ ਕਿਤਨਾ ਵੀ ਸਾਫ।
ਪਰ ਥੱਲੇ ਦੀ ਵੀਰ ਜੀ ਇਹ ਵੀ ਫੁੱਟਬਾਲ ਹੀ ਡਾਈ ਫਿਰਦੀ ਕਰਮ ਵਾਲੀ। ਬਾਕੀ ਨਸਲ ਨਸਲ ਇੱਥੇ ਬੜੀ ਆ।
ਸੂਆ ਤੀਜਾ ਇਹਨੇ ਸੂਣਾ ਵਾ।
ਠੀਕ ਆ ਜੀ।
ਆਪਾਂ ਨੇ ਕਹਿੰਦੇ ਦੂਜੇ ਪਹਿਲਾਂ।
ਬਿਲਕੁਲ ਵੀਰੇ, ਬਾਕੀ ਇਹ ਵੀ ਵੱਡੀ ਆ, ਕੋਈ ਛੋਟੀ ਨਾ ਸਮਝੇ।
ਕਰਦੀ ਨਹੀਂ ਹੈਗੀ।
ਹਾਂਜੀ।
ਮਹਿੰ ਥੱਲਿਓਂ ਵੇਖ ਲੈ ਕਿੱਡੀ ਸਾਫ ਆ।
ਥੱਲਿਓਂ ਬੜੀ ਸਾਫ ਵਾਕਈ ਵੀਰ ਜੀ। ਸਹੀ ਗੱਲ ਹੈ। ਦੇਖੋ ਵੀਰੇ, ਸ਼ਾਹ ਕਾਲੀ ਆ ਜਾਮਨ ਵਰਗੀ। ਦੇਖੋ ਝੋਟੀ। ਪਿੰਦਰ ਵੀਰ, ਦੁੱਧ ਦਾ ਦੇ ਵੀ ਚੰਗਾ ਚਵਾਊਗੀ।
ਮੈਂ ਕਹਿੰਦਾ 11-12 ਕਿਲੋ, 10 ਤੇ ਅੰਦਰ ਵਾਲੀ ਨਹੀਂ, ਬਾਹਰ ਵਾਲੀ ਹੈ।
ਬਾਹਰ ਵਾਲੀ, ਬਾਹਰ ਵਾਲੀ। ਬਾਕੀ ਵੀਰ ਜੀ, ਜਿਹੜੇ ਹਨਾ ਵੀਰ ਭਰਾ ਨੇ ਜਿਹੜੇ ਵੀਰਾਂ ਨੇ ਪਸ਼ੂ ਰੱਖੇ, ਪਤਾ ਲੱਗ ਹੀ ਜਾਣਾ ਕਿੰਨੀ ਕਰਤੂਤ ਦੀ ਮਾਲਕ ਆ।
ਚਾਰੂ ਬੜੀ ਆ, ਬੜੀ ਸਾਫ ਸੁਥਰੀ।
ਦੇਖੋ ਵੀਰ ਜੀ, ਚੰਗੇ ਥਣ ਥੁਣ ਵੀ ਲੱਗੇ।
ਪਿੰਦਰ ਵੀਰ, ਫਿਰ ਇਹਦਾ ਰੇਟ?
ਮੁੱਲ ਯਾਰ ਇਹਦਾ ਕਰਨ ਨੂੰ ਜੋ ਮਰਜ਼ੀ ਕਰਾਈ ਜਾ, ਭਲਾ 90 ਕਰਾਈ ਜਾ, 95 ਕਰਾਈ ਜਾ, ਹੈਂ।
ਹਾਂਜੀ।
85,000 ਤੋਂ ਛੋਟ ਹੋਣੀ ਜੀ।
85,000 ਚੋਂ ਛੋਟ ਹੋਣੀ।
ਕੋਈ ਤੁਹਾਨੂੰ ਦਿੰਦਾ ਨਹੀਂ ਕੋ ਬਾਹਰੋਂ।
ਪੱਕੀ ਗੱਲ ਆ ਵੀਰੇ।
ਹਾਂ, ਘਰਾਂ ਵਾਲਿਆਂ ਕੋਲ ਚੱਲ ਜਾਵੇ, ਤੇਰਾ ਬੁੜੀਆਂ ਲੋਕਾਂ ਦੀ ਪੈਂਦੀਆਂ ਉੱਡ ਉੱਡ ਕੇ। ਸਾਫ ਵੇਖ ਲੈ ਕਿੱਡੀ ਹੈ।
ਪੱਕੀ ਗੱਲ ਆ ਵੀਰੇ, 85,000 ਦੀ ਫੁੱਲ ਵੱਡੀ ਝੋਟੀ ਆ, ਕਾਲੀ ਸ਼ਾਹ ਜਾਮਨੂ ਵਰਗੀ।
ਫੁੱਲ ਵੱਡੀ ਸਾਫ ਸੁਥਰੀ। ਹਾਂ।
ਕੋਈ ਛੋਟੀ ਝੋਟੀ ਨਹੀਂ ਹੈਗੀ, ਬਾਕੀ ਦੁੱਧ ਵਾਲੀ ਆ।
ਨਾ ਨਾ
ਸਾਰੇ ਪਸ਼ੂ ਵੀਰ ਹੋਣਾਂ ਕੋਲ ਦੁੱਧ ਵਾਲੇ ਹੁੰਦੇ, ਕੋਈ ਉਹੋ ਜਿਹਾ ਪਸ਼ੂ ਖੋਟਾ ਨਹੀਂ ਲੈਂਦੇ।
ਨਾ ਨਾ, ਆਪਾਂ ਖੋਟਾ ਅਸੀਂ ਵੀਡੀਓ 'ਚ ਪਾਉਂਦੇ ਹੀ ਨਹੀਂ ਆ।
ਬਿਲਕੁਲ ਬਿਲਕੁਲ।
ਨਾ ਇੱਥੇ ਗੁਰਦਾਸਪੁਰ ਜਿਹੜੀ ਏਰੀਆ 'ਚ ਆਪਾਂ ਦਿੰਦੇ ਵੀ ਨਹੀਂ ਆ। ਆਪਾਂ ਮੰਡੀ ਖਰਚਾ ਪਊਗਾ ਗੱਡੀ ਦਾ ਵੱਖਰੇ, ਆਪਾਂ ਉੱਥੇ ਦੇ ਕੇ ਆਉਂਦੇ ਆਪਾਂ ਇੱਥੇ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਦੱਸਾਂ ਕੀ ਆ, ਹਰ ਇੱਕ ਨੇ ਕਰਨ ਵੀ ਰੁਪਈਏ ਲਾ ਕੇ ਡੰਗਰ ਖਰੀਦਣਾ ਤੇ ਮਾੜਾ ਨਿਕਲਿਆ ਲੋਕੀ ਗਾਲਾਂ ਕੱਢਦੇ, ਫਿਰ ਕੀ ਫਾਇਦਾ ਦਿੰਦਾ ਹਾਂ, ਮਹੀਂ ਚੰਗੀ ਆ, ਮਹੀਂ ਨਹੀਂ ਮਾੜੀ।
ਬਿਲਕੁਲ ਭਾਜੀ ਬਿਲਕੁਲ। ਇਹ ਤੇ ਗੱਲ ਹੈਗੀ। ਮਹੀਂ ਵੀਰ ਜੀ ਫੁੱਲ, ਮੈਂ ਕਹਿੰਦਾ ਨਜ਼ਾਰੇ ਧੜੱਲੇਦਾਰ ਆ ਕੇ ਚੰਗੀ।
ਹਾਂ,
ਗਾੜੀ ਵੀਰ ਜੀ ਆ ਗਈ ਇਹ।
ਇਹ ਵੀ ਮੇਰਾ ਵੀਰ ਗੱਭਣ ਹੀ ਆ।
ਅੱਛਾ, ਇਹ ਵੀ ਝੋਟੀ ਗੱਭਣ ਆ।
ਇਹ ਵੀ ਗੱਭਣ ਆ।
ਪਰ ਝੋਟੀ ਵੀਰ ਜੀ ਇਹ ਵੀ ਐ ਫੁੱਲ ਵੱਡੀ ਆ।
ਯਾਰ ਆਪਾਂ ਜ਼ਿਆਦਾ ਮਾਲ ਵੀਰ ਗੱਭਣ ਹੀ ਲੈਂਦੇ ਆ।
ਠੀਕ ਹੈ ਠੀਕ ਹੈ।
ਹਾਂ ਹਾਂ, ਸਿੱਧੀ ਗੱਲ ਆ।
ਆਹੋ, ਆਪਣੇ ਘਰ ਸੂਇਆ ਇਹ ਡੰਗਰ ਦਾ ਪਤਾ ਹੁੰਦਾ। ਠੀਕ ਹੈ ਜੀ।
ਇਹਦਾ ਇੱਕ ਹੀ ਪਾ ਲੈਂਦੇ।
ਵੇਖੋ ਵੀਰ ਜੀ ਝੋਟੀ, ਥਣ ਵੇਖੋ ਕਿੱਡਾ ਸ਼ਾਨਦਾਰ ਲੱਗਾ। ਇਹ ਪਿੰਦਰ ਵੀਰ ਇਹ ਦਿਨ ਲੈ ਜਾਓ ਨਾ।
ਮੈਂ ਕਹਿੰਦਾ ਜੀ 15 ਦਿਨ ਲੈਣੇ ਘੱਟੋ ਘੱਟ।
ਠੀਕ ਹੈ ਠੀਕ ਹੈ ਜੀ।
ਆਪਾਂ ਇਹ ਵੇਚਣ ਦਾ ਲਾਲਚ ਨੂੰ ਨਹੀਂ ਕਹਿਣਾ, ਦੋ ਚੌਂ ਦਿਨਾਂ ਸੂ ਪੈਣੀ।
ਬਿਲਕੁਲ ਬਿਲਕੁਲ ਬਿਲਕੁਲ।
ਦਿਨ 15 ਲਾਊਗੀ, ਪਰ ਥੱਲੇ ਪੂਰਾ ਥੱਬਾ ਲਾਊਗੀ।
ਪਰ ਥੱਲਿਓਂ ਕਰਮਾਂ ਵਾਲੀ ਟੱਪ ਡਾਈ ਫਿਰੂਗੀ। ਬਾਕੀ ਸਿੰਗ ਜਿਹੜਾ ਬੜਾ ਹਨਾ ਗੋਲ ਸਿੰਗ ਵਾਲਾ ਸਿੰਗ ਆ ਗਿਆ।
ਮੈਂ ਕਹਿਣਾ ਗੱਲ ਹੀ ਛੱਡ ਦੇ, ਸਾਫ ਸੁਥਰੀ ਯਾਰ।
ਪਿੱਠ ਪੁੜੇ ਦੀ ਚੰਗੀ ਮਾਲਕਣ।
ਇਹ ਕਿਸ ਤਰ੍ਹਾਂ ਬਾਨੀ ਥੱਲੇ ਹੋਈ,
ਵੇਖੋ ਵੀਰੇ ਝੋਟੀ। ਸਹੀ ਗੱਲ ਆ ਵੀਰੇ, ਦੁੱਧ ਵਾਲੀ ਆ।
ਦੁੱਧ ਵਾਲੀ ਝੋਟੀ ਆ।
ਹਾਂਜੀ, ਇਹਦਾ ਫਿਰ ਰੇਟ ਵੀਰ ਜੀ?
ਇਹਦਾ ਮੁੱਲ ਕਰਾਉਣ ਨੂੰ ਭਲਾ ਤੂੰ 1.30 ਕਰਾਈ ਜਾਂ 35 ਕਰਾਈ ਜਾ, ਨਾ 20 ਤੇ ਨਾ 30 ਹੈ, 1.15 ਦੀ ਹਾਂ ਨਾ ਹੀ ਦੇਣੀ ਹੈ।
ਹਾਂਜੀ। ਅੱਛਾ, 1.15 ਦੀ ਹਾਂ ਨਾ ਹੀ ਦੇਣੀ, ਪਰ ਵੀਰ ਜੀ ਝੋਟੀ ਫੁੱਲ ਵੱਡੀ ਆ ਜਿਹਨੂੰ ਕਹਿ ਲੈਂਦੇ ਆ।
ਹਾਂ, ਝੋਟੀ ਚੰਗੀ ਆ।
ਬਾਕੀ ਵੀਰ ਜੀ ਦੱਸਣ ਦੀ ਲੋੜ ਨਹੀਂ ਆ ਹਨਾ, ਝੋਟੀ ਆਪ ਦੱਸਣ ਦੀ ਕਿ ਮੈਂ ਕੀ ਚੀਜ਼ ਆ।
ਨਾ ਨਾ,
ਬਾਕੀ ਕੋਈ ਮੇਰਾ ਭੈਣ ਭਰਾ ਉੱਤੇ ਆਏ, ਆਪਣੀ ਤਸੱਲੀ ਕਰਕੇ ਖੜੇ।
ਮੈਂ ਕਹਿੰਦਾ ਮੌਕੇ ਤੇ ਆਏ ਭਲਾ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ ਜੋ ਆ।
ਬਿਲਕੁਲ ਵੀਰੇ ਬਿਲਕੁਲ।
ਹਾਂ,
ਗਾੜੀ ਵੀਰ ਜੀ ਆ ਗਈ ਫੇਰ ਝੋਟੀ ਪੰਜਵੇਂ ਨੰਬਰ ਤੇ।
ਇਹ ਵੀ ਵੀਰ ਗੱਭਣ ਹੀ ਆ।
ਅੱਛਾ, ਇਹ ਵੀ ਗੱਭਣ ਆ ਝੋਟੀ।
ਸਿੰਗ ਦਾ ਵੇਖ ਲੈ ਕਿੱਦਾਂ ਦਾ ਲੱਗਾ।
ਸਿੰਘ ਬਿਲਕੁਲ ਹੀ ਜ਼ੀਰੋ ਆ। ਸਹੀ ਗੱਲ ਆ ਵੀਰੇ।
ਝੋਟੀ ਵੀ ਨਸਲ ਦੀ, ਕੋਈ ਦੇਸੀ ਨਹੀਂ ਮੈਂ ਝੱਟ
ਨਾ ਨਾ ਵੀਰੇ, ਝੋਟੀਆਂ ਸਾਰੀਆਂ ਨਸਲ ਦੀਆਂ। ਉਹ ਵੀਰ ਹੁਣੀ ਕਹਿਣ ਡੇ ਪਹਿਲੀ ਗੱਲ ਕਿ ਝੋਟੀ ਲਿਆਉਂਦੇ ਅਸੀਂ ਸ਼ਾਨਦਾਰ ਆ ਨਾ, ਚੜ੍ਹਦੀ ਤੇ ਚੜ੍ਹਦੀ। ਵੇਖੋ ਵੀਰ ਜੀ ਸਿੰਗਲ ਹੱਡੀ ਝੋਟੀ।
ਬਾਜੀ ਇੱਕ 10 ਪਾ ਲੈ ਲੱਖ ਦੀ ਦੇ ਦਾਂਗੇ।
ਵੇਖੋ ਵੀਰੇ ਝੋਟੀ ਐ ਕਰਮ ਵਾਲੀ, ਥੱਲਿਓਂ ਚੰਗੀ ਇਹ ਵੀ ਬਣੂਗੀ ਹਨਾ ਵੀਰੇ।
ਮੈਂ ਕਹਿਣਾ ਸਾਫ ਸੁਥਰੇ ਡੰਗਰ ਆਪਣੇ ਕੋਲ, ਇੱਕ ਡੰਗਰ ਕੋਈ ਗਲਤ ਨਹੀਂ ਹੈਗਾ, ਕੋਈ ਸਾਈਡ ਨਹੀਂ ਰੱਖਦੀ, ਕੋਈ ਭੈਣ ਚੋ ਚੱਕਰੀ ਨਹੀਂ, ਕੋਈ ਸਿੰਗ ਨਹੀਂ ਟੁੱਟਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸਹੀ ਗੱਲ ਆ ਵੀਰੇ, ਸਹੀ। ਬਿਲਕੁਲ ਵੀਰੇ ਬਿਲਕੁਲ।
ਮੈਂ ਸਾਡੇ ਕੋਲ ਸਾਰੀਆਂ ਨਸਲ ਦੀਆਂ।
ਠੀਕ ਆ ਜੀ।
ਹਾਂ,
ਬਾਕੀ ਜੀ ਜਿਹੜਾ ਹੀਰਾ ਵਾ ਨਾ ਉਹ ਦਿਖਣਾ ਹੀ ਦਿਖਣਾ, ਇਹ ਨਹੀਂ ਕਿ ਜ਼ਿਆਦਾ ਹਾਰ ਸ਼ਿੰਗਾਰ ਲਾਇਆ ਡੰਗਰ ਨੇ ਦਿਖਣਾ ਵਾ। ਜਿਹੜੀ ਕਵਾਲ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ ਕਰਨ, ਅਸੀਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਬੜੇ ਬੰਦੇ ਆਪਣੇ ਏਰੀਏ 'ਚ ਵਪਾਰ ਕਰਦੇ ਨਹੀਂ ਕਰਦੇ।
ਹਾਂਜੀ। ਹਾਂਜੀ।
ਹੈਂ, ਆਪਾਂ ਵਪਾਰ ਸਿੱਖਿਆ ਗੁੱਟਾਂ ਨੇ ਪੁਰਾਣੀਆਂ ਖਾ ਖਾ ਕੇ।
ਬਿਲਕੁਲ ਵੀਰੇ।
ਸਾਡੀ ਮੈਂਹ ਕੋਈ ਫੇਲ ਨਹੀਂ ਕਰ ਸਕਦਾ, ਸਾਡੀ ਪਾਸ ਹੋਈ ਮਹੀਂ।
ਬਿਲਕੁਲ ਵੀਰੇ, ਪੱਕੀ ਗੱਲ।
ਆਪਾਂ ਕਿਸੇ ਦੇ ਘਰੋਂ ਲੈਣੀ, ਰੁਪਈਏ ਦੇ ਕੇ ਲੈਣੀ, ਜੇ ਕੋਈ ਮਾੜੀ ਮੋਟੀ ਗਲਤ ਹੋ ਗਈ ਆਪਾਂ ਛੱਡ ਦੇਣੇ, ਬੰਦਾ ਭਲਾ ਕੋਈ ਗੁੱਸਾ ਹੀ ਕਰੇ।
ਇਹ ਤੇ ਗੱਲ ਹੈਗੀ।
ਆਪਾਂ ਕਿਹੜੀ ਉਧਾਰ ਲੈਣੀ ਯਾਰ?
ਬਿਲਕੁਲ ਵੀਰੇ, ਬਿਲਕੁਲ।
ਹਾਂ, ਨਗਦ ਤੇ ਲੈਣੀ ਆ।
ਇਹ ਵੀਰ ਜੀ ਗੱਲ ਬੜੀ ਤੁਸੀਂ ਐ ਟਿਕਾਣੇ ਕੀਤੀ।
ਨਹੀਂ, ਸਹੀ ਗੱਲ, ਆਪਾਂ ਗੱਲ ਗਲਤ ਨਹੀਂ ਕੋਈ ਕਰਦੇ ਨਾ, ਆਪਾਂ ਕਿਹਨੂੰ ਲਾ ਕੇ ਗੱਲ ਕਰਦੇ, ਅਸੀਂ ਆਪਣੇ ਤੌਰ ਤੇ ਆਪਣੀ ਗੱਲ ਕਰਦੇ ਹਾਂ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਅਸੀਂ ਐ ਮੋਟਰਸਾਈਕਲ ਚੁੱਕ ਕੇ ਐ ਕਰੀ, ਜਿਹੜਾ ਕੁੱਖ ਨਹੀਂ ਕਰਦਾ ਮੋਟਰਸਾਈਕਲ ਫੜ ਕੇ ਇੱਕ ਅੱਧਾ ਡੰਗਰ ਲਾ ਕੇ ਵੇਚ ਲੈਂਦਾ, ਉਹ ਆਂਹਦਾ ਮੈਂ ਵਪਾਰੀ ਹਾਂ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਠੀਕ ਹੈ।
ਨਹੀਂ, ਪੱਕੀ ਗੱਲ ਹੈ ਵੀਰੇ। ਬਾਕੀ ਇਹੋ ਪਸ਼ੂ ਵੀਰੇ ਆਪਣੇ ਕੋਲ?
ਆਹ ਪੱਲੀ ਹੈਗੀ ਆ। ਮੈਂ ਮੁੱਲ ਭਲਾ ਕਰਨ ਨੂੰ ਇੱਕ 10 ਕਰੀ ਜੇ, 15 ਕਰੀ ਜੇ, ਲੱਖ ਦੀ ਦੇਣੀ ਹੈ।
ਹਾਂਜੀ। ਲੱਖ ਦੀ ਦੇਣੀ।
ਹਾਂ, ਝੋਟੀ ਵੇਖ ਲੈ ਕਿਦਾਂ ਦੀ ਆ।
ਪਰ ਝੋਟੀ ਵੀਰ ਜੀ ਅੱਜ ਰੇਟ ਬਿਲਕੁਲ ਹੀ ਛੋਟੇ ਛੋਟੇ ਤੇ ਪਸ਼ੂ ਵੱਡੇ ਆ।
ਮੈਂ ਕਹਿੰਦਾ ਸਾਫ ਸੁਥਰੀ ਭੈਣ ਵੇਖ।
ਦੇਣਾ ਇਹ ਵੀ ਲੈ ਜੂਗੀ ਪਰ ਐ।
ਦੇਣੇ ਨੇ ਵੀ 10 12 ਲੈਣੇ ਓ।
ਸਹੀ ਗੱਲ ਆ ਵੀਰ ਜੀ।
ਇਹ ਨੀ ਆਪਾਂ ਕਿਸੇ ਨੂੰ ਕਹਿੰਦੇ ਕਿ ਅੱਜ ਸੂ ਪੈਣੀ, ਭਲਕੇ ਸੂ ਪੈਣੀ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂ, ਝੋਟੀ ਚੰਗੀ ਆ ਸਾਨੂੰ ਨੀ, ਹਾਂ, ਸਾਂਭੀ ਕਿੰਨੀ ਚੰਗੀ ਆ।
ਹਾਂ, ਝੋਟੀ ਜਿਹਨੂੰ ਕਹਿੰਦੇ ਚੰਗੀ ਸਾਂਭੀ ਸੁੰਭੀ ਵੀਰ ਜੀ ਚੰਗੀ ਹੈ ਨਾ ਵੀਰੇ, ਸਾਂਭੀ।
ਦੁੱਧ ਵਾਲੇ ਬੰਦਿਆਂ ਕੋਲ ਆਈ ਆ। ਉਹ 15 ਨਹੀਂ ਕਹਿੰਦੇ, ਕੋਈ 14 ਨਹੀਂ ਕਹਿੰਦੇ, 12 ਕਿਲੋ ਤੋਂ ਪਲੱਸ ਚੱਲਦੀ ਰੋਟੀ।
ਠੀਕ ਹੈ ਜੀ। ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਆ, ਸਾਫ ਸੁਥਰੀ ਬੂਥੀ ਵੇਲਾ ਕਿੱਦਾਂ ਦੀ ਮੈਂ ਦੀ।
ਦਊਗੀ ਨਾ, ਨਸਲ ਬੜੀ ਵੀਰ ਜੀ। ਸਹੀ ਗੱਲ ਆ ਵੀਰੇ।
ਏਦਾਂ ਮੂੰਹ ਆ ਫੜਦੇ ਸਾਰੇ ਵੇਲਾ ਮੂੰਹ ਅੜਦਾ ਮੈਂ ਆ ਦੇਸੀ ਮੈਂ ਹੱਥ ਲਾਉਂਦੇ ਨਹੀਂ ਮੂੰਹ ਨੂੰ।
ਮਾਰਦੀ ਪਰਾਂ ਭਵਾ ਕੇ ਖੁਰਲੀਆਂ ਪਾਰ।
ਨਹੀਂ ਹੂੰ ਇਹ ਯਾਰ ਸੂਈ ਆ ਮੇਰਾ ਵੀਰ, ਇਹ ਅੱਜ ਹੀ ਲਿਆਂਦੀ ਆ।
ਇਹ ਵੀਰੇ? ਅੱਛਾ, ਇਹ ਸੂਈ ਆ।
ਸੂਈ ਆ।
ਪਰ ਨਸਲ ਬੜੀ ਝੋਟੀ ਦੇ ਵੀਰ ਜੀ, ਸਿੰਗ ਸੁੰਗ ਵੇਖੋ ਆ, ਸਾਫ ਸੁਥਰੀ।
ਮੈਂ ਕਹਿੰਦਾ ਸਾਫ ਸੁਥਰੀ ਆ।
ਦੇਖੋ ਵੀਰੇ, ਥੱਲੇ ਵੀਰ ਜੀ ਫਿਰ ਚੰਗੀ ਬਣਦੀ ਹੋਣੀ, ਹਜੇ ਟਾਈਮ ਕੁਛ ਨਹੀਂ ਹੋਇਆ।
ਮੈਂ ਕਹਿੰਦਾ ਸਵੇਰੇ ਸਵੇਰੇ 7-8 ਵਜੇ ਚੋਈ ਆ।
ਠੀਕ ਆ ਜੀ। ਹਜੇ
ਆਪਾਂ ਕੋਈ ਟਾਈਮ ਤੇ ਨਹੀਂ ਚੋਈ, ਸਾਡੇ ਘਰ ਲਵੇਰਾ ਨੀ, ਇੱਕੋ ਮਹੀਂ ਇਹੋ ਸੂਈ ਆ।
ਹਜੇ ਸਾਰੇ 11 ਵਜੇ ਵੀ। ਸਹੀ ਗੱਲ ਆ ਵੀਰ ਜੀ।
ਹੂੰ ਸਾਫ ਸੁਥਰੀ ਵੇਲਾ
ਪਰ ਇਹ ਵੀ ਵੀਰ ਜੀ ਫੁੱਲ ਵੱਡੀ ਝੋਟੀ ਆ, ਫੁੱਲ ਵੱਡੀ, ਛੋਟੀ ਝੋਟੀ ਨਹੀਂ ਹੈਗੀ ਇਹ ਵੀ। ਵੇਖੋ ਥਣ ਥੁਣ ਵੇਖੋ ਵੀਰ।
ਬੁੱਢਿਆ ਬੁੱਢਿਆ ਨਾ ਮਰ ਗਈ। ਵੇਖ ਲੈ ਕਿੱਡੀ ਸਾਫ ਸੁਥਰੀ ਆ।
ਬਿਲਕੁਲ ਵੀਰੇ, ਬਿਲਕੁਲ ਜੀ।
ਆਹ ਬੱਚਾ ਆਪਾਂ ਨੀ ਕਹਿੰਦੇ ਨਾੜੂ ਤੇ 10 ਦਿਨਾਂ ਦਾ ਬੱਚਾ, 10 ਦਿਨ ਅੱਗੇ ਸੂਈ ਨੂੰ ਬੱਚਾ ਵੇਖ ਲੈ ਮਗਰ।
ਠੀਕ ਆ ਜੀ।
ਇਹਦਾ ਮਗਰ ਤੇਰੀ ਕੋਈ ਬੰਦਾ ਕਹੇ ਤੁਸੀਂ ਝੂਠ ਮਾਰਿਆ, ਤੁਸੀਂ ਇਉਂ ਕੀਤਾ, ਮਹੀਨੇ ਦਾ ਬੱਚਾ ਨਹੀਂ ਹੈਗਾ।
ਬਿਲਕੁਲ ਬਿਲਕੁਲ। ਪਰ ਬੱਚਾ ਵੀ ਵੀਰ ਜੀ ਮਗਰ ਬੜਾ ਵਧੀਆ ਨਾ।
ਕੱਟੀ ਵੇਖ ਕੇ ਦੁੱਧ ਛੱਡਿਆ, ਕੱਟੀ ਆ।
ਕੱਟੀ ਵਾਕਈ ਵੀਰ ਜੀ, ਸਹੀ ਗੱਲ ਆ।
ਵੇ ਪਿੱਠ ਵੇਖ ਕੱਟੀ ਦੀ ਕਿੱਡੀ ਆ, ਮਗਰ ਕੱਟੀ ਆ।
ਪੇਠ ਪੁੱਠ ਬੜੀ ਆ। ਸਹੀ ਗੱਲ ਆ ਵੀਰੇ, ਦੁੱਧ ਦੱਧ ਬੜਾ ਛੱਡਿਆ ਗਿਆ ਸੱਜਣ ਨੇ।
ਮੈਂ ਕਹਿੰਦਾ ਸਾਫ ਸੁਥਰੀ ਮੈਂ ਵਾ।
ਪਰ ਆਹ ਵੇਖੋ ਵੀਰ ਜੀ, ਦੁੱਧ ਇਹ ਵੀ ਚੰਗਾ ਚਵਾਈ ਜਾਊ ਨਾ।
ਮੈਂ ਕਹਿੰਦਾ ਦੁੱਧ ਹੋਣ ਹੀ ਆਟਾਂ ਦੇ ਮੌਕੇ ਤੇ 10 ਲੀਟਰ ਦੁੱਧ ਆ।
ਠੀਕ ਆ ਜੀ, ਠੀਕ ਆ।
ਭਲਾ ਕੋਈ ਕੰਡੇ ਮਰਵਾ ਲੇ ਤੇ ਭਲਾ ਚੜਾ ਲੇ ਦੂਜਾ ਲੀਟਰ ਹੋਣਾ ਇਸ ਟਾਈਮ ਤਾਂ।
ਲੀਟਰ ਹਨਾ। ਠੀਕ ਆ ਜੀ।
ਅਰੇ ਅੱਜ ਹੀ ਲੈਂਦੀ ਆ, ਤੈਨੂੰ ਪਤਾ ਘਰ ਵਾਲੇ ਬੰਦੇ ਕੀ ਬੰਦੀ ਸੇਵਾ ਨਹੀਂ ਕਰਦੇ।
ਬਿਲਕੁਲ ਵੀਰੇ, ਬਿਲਕੁਲ।
ਨਹੀਂ ਪਾਪਾ ਕਹਿੰਦਾ ਤੇਰੇ ਸਾਹਮਣੇ ਵੀ ਮੁੱਲ 90,000 ਕਰਨੇ ਆ, 85,000 ਦੀ ਦਾਂਗੇ।
ਹਾਂ,
ਹਾਂ ਨਾ ਝੋਟੀ ਨਵੀਂ ਖੋਲਾ ਖਾਲਾ ਨਾ ਕੋਈ ਸਮਝੇ ਦੂਜੇ ਸੂਏ ਸੂਈ ਆ ਤੇ ਸਾਫ ਸੁਥਰੀ ਆ।
ਚਲੋ ਵੇਖ ਲਓ, ਕਰ ਦਿਓ। ਹਾਂਜੀ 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 ਹਾਂਜੀ, ਝੋਟੀ ਆ।
ਸੇ ਚੋਈ ਕਿੰਨੀ ਲੇਟ ਐਉਂ ਲੱਗਣੀ ਇੱਕ ਤਰ੍ਹਾਂ ਬਣੀ ਥੱਲੇ ਨੇ।
ਪੱਕੀ ਗੱਲ ਆ ਵੀਰੇ।
ਜਿਹਨੇ ਦੁੱਧ ਦੇਣਾ ਤੇ ਉਹ ਬਣਦੀਆਂ ਉਹੀ ਆ।
ਬਣਦੀਆਂ ਉਹੀ ਆ।
ਹਾਂ,
ਬਾਕੀ ਵੀਰ ਜੀ ਬਿਲਕੁਲ ਬੱਚਾ ਬੜਾ ਵਧੀਆ ਨਾ, ਵੇਖੋ ਬੱਚਾ।
ਬੱਚਾ ਵੇਖ ਲੈ ਕੱਟੀ ਕਿੰਨੀ ਸੋਹਣੀ ਆ। 10 ਕਿਲੋ ਦੁੱਧ ਆ ਤੇ 85,000 ਦੀ ਦਾਂਗੇ, ਹਾਂ ਨਾ ਹੀ। ਤੇ ਮੇਰਾ ਵੀਰ ਇੱਕ ਆ ਵੱਛੀ ਵੀ ਪਾ ਦੇ ਮਾੜੀ ਜਿਹੀ ਵੀਡੀਓ 'ਚ ਯਾਰ।
ਚਲੋ ਠੀਕ ਹੈ। ਠੀਕ ਆ ਜੀ।
ਹੂੰ
ਇਹ ਵੀਰੇ ਗਾੜੀ ਹੈਗੀ HF ਵੈੜ।
ਹੂੰ
ਇਹ ਗੱਭਣ ਵੀਰੇ?
ਇਹ ਗੱਬਣ ਵੀਰ, ਇਹ ਵੀ 10-15 ਦਿਨ ਲੈਂਦੀ ਹੈ ਤੇ ਬਣੂਗੀ ਚੰਗੀ।
ਅੱਛਾ, ਇਹ ਬਣੂਗੀ, ਇਹ ਵੀ ਕਰਮ ਵਾਲੀ ਰਿਕਾਰਡ ਤੋੜੂਗੀ। ਲਹੂ ਵਾਲੀ ਵੱਛੀ ਆ। ਬਾਕੀ ਵੀਰ ਜੀ ਇਹ ਵੀ ਫੁੱਲ ਵੱਡੀ ਵੈੜ ਆ।
ਲੋਕੀ ਜਿਹੜੀ ਚੀਜ਼ ਵਹਿੰਦੇ ਉਹ ਤਾਂ ਆਪ ਹੀ ਵਿਖਾਲੀ ਜਾਣ ਡਈ ਆ।
ਸਹੀ ਗੱਲ ਜੀ ਵੀਰੇ।
ਤੋਰਾ ਵੇਖ ਲੈ ਕਿੱਦਾਂ ਦਾ ਲੱਗਾ, ਲੋ ਲੋ
ਘੋੜੀਆਂ ਵਾਲਾ ਲੱਗਾ ਤੁਹਾਡਾ।
ਬਾਕੀ ਇਹ ਕਿ ਥੋੜੇ ਕੁ ਦਿਨਾਂ ਇਹ ਵੱਛੀ ਕੱਚੀ ਆ, ਪਰ ਇਹ ਵੀ ਡੱਕੇ ਲਾ ਦੂਗੀ।
ਮੈਂ ਕਹਿਣਾ 20 ਕਿਲੋ ਤੋਂ ਪਲੱਸ ਚੱਲਣ ਵਾਲੀ ਵੈੜ ਏ।
ਸਹੀ ਗੱਲ ਆ।
12 ਬੂਰਾਂ 15 15 ਨਾ ਕੋਈ ਸੋਚੇ 12 ਦੇ ਤੂੰ 15 ਦੇ ਤੂੰ।
ਬਿਲਕੁਲ ਵੀਰੇ, ਪੱਕੀ ਗੱਲ ਆ।
ਸਾਫ ਸੁਥਰੀ ਗੱਲ ਆ। ਤਾਂ ਮਾੜਿਆ ਤੁਹਾਡੇ ਕੋਲ ਡਰਦੀ ਕੋਈ ਗਰਮ ਨਾ ਸਮਝੇ।
ਹਾਂਜੀ, ਕੈਮਰੇ ਤੋਂ ਥੋੜਾ ਜਿਹਾ ਡਰਦੀ ਆ।
ਹਾਂ ਵੇਖ ਲਾ।
ਹਾਂ।
ਕਿਤੇ ਇਹ ਨਾ ਕੋਈ ਗਰਮ ਥੋੜਾ ਵਾ। ਥੋੜਾ ਕੈਮਰੇ ਤੋਂ ਡਰਦੀ ਆ।
ਨਾ ਨਾ ਨਾ। ਲਹੂ ਵਾਲੀ ਵੈੜ ਆ ਗਈ ਹੈ ਨਾ ਵੀਰੇ, ਫੁੱਲ ਜਿੰਨੇ ਮੇਰੇ ਭਰਾ ਨੇ ਕਿੰਨੇ।
ਹਾਂ, ਤੇ ਰੇਟ ਵੀ ਫ੍ਰੀ ਵਾਲਾ ਹੀ ਪੈਣਾ ਅੱਜ।
ਮੁੱਲ 75 ਕਰਦੇ ਆ, 70 ਦੀ ਵੀ ਨਹੀਂ, 65 ਦੀ ਦੇ ਦਾਂਗੇ।
ਹਾਂ,
ਚਲੋ ਪਾਪਾ ਜੀ, ਤੁਸੀਂ ਦੱਸੋ ਅੱਜ ਇੱਧਰ ਕਿੰਨੇ ਦੀ ਦੇਣੀ ਜਿਹੜੀ ਹਾਂ ਨਾ ਹੀ?
ਮੁੱਲ ਇਹਦਾ ਬਹੁ 75,000 ਹੈ।
ਅੱਛਾ, 75,000 ਮੁੱਲ।
ਆਹੋ, ਤੇ ਲੈਣੇ ਦੇਣੇ ਵਾਲੀ ਗੱਲ ਇੱਕੋ ਹੀ ਕਰਨੀ ਹੈ, 100 ਰੁਪਈਆ ਵੀ ਨਹੀਂ ਘੱਟ ਕਰਨਾ, ਛੋਟ ਹੀ ਮੈਂ ਕਰਾਂਗਾ, 65,000 ਦੀ ਵੇਚਾਂਗੇ।
ਅੱਛਾ, ਲਓ ਜੀ, 65,000 ਦੀ ਵੈੜ।
ਸਾਫ ਵੇਖ ਲਾ ਕਿਸ ਤਰ੍ਹਾਂ ਦੀ ਆ। ਅਜੇ 15 ਦਿਨ, 10 15 ਦਿਨ ਲੈਂਦੀ ਹੈ।
ਸਫਾਈਆਂ ਸਫੂਈਆਂ ਬੜੀਆਂ ਕਰਮ ਵਾਲੀ ਚ। ਠੀਕ ਹੈ।
ਇਹ ਛੋਟੀ ਨਾ ਕੋਈ ਸਮਝੇ ਵੀ ਛੋਟੀ ਆ, ਐ ਵੱਡੀ ਵੈੜ ਆ।
ਨਾ ਨਾ ਵੀਰੇ, ਫੁੱਲ ਵੱਡੀ ਆ, ਵੱਡੀ ਵੈੜ ਆ ਲਹੂ ਵਾਲੀ।
ਸੂਆ ਸੂਣਾ ਇਹਨੇ ਦੂਜਾ।
ਠੀਕ ਆ ਜੀ।
ਹਾਂ, ਥਾਣ ਬੜਾ ਵਧੀਆ ਲੱਗਾ ਯਾਰ।
ਬਾਕੀ ਥਣ ਥੁਣ ਬੜਾ ਕੱਢੂਗਾ ਇਹਦੇ ਕਰਮ, ਮਾਝਾ ਥਣ ਲੱਗਾ ਮਾਝਾ।
ਹਾਂ ਹਾਂ, ਮੈਂ ਕਿਹੜਾ ਥੋੜਾ ਕੈਮਰੇ ਤੋਂ ਡਰਦੀ ਆ।
ਕੋਈ ਗੱਲ ਨਹੀਂ ਵੀਰੇ, ਰਹਿਣ ਦੋ, ਕੈਮਰੇ ਤੋਂ ਡਰਦੀ ਥੋੜਾ ਕਰਮ ਵਾਲੀ।
ਹਾਂ ਵੇ ਥਾਣ ਵੇ, ਮੈਂ ਆ ਇੱਧਰ, ਮੈਂ ਹਣ ਕੇ ਥਾਣ ਲੱਗਾ ਵੇ।
ਸਹੀ ਗੱਲ ਹੈ ਵੀਰੇ, ਸਹੀ ਗੱਲ।
ਸਾਫ ਸੁਥਰੀ ਯਾਰ, ਆਪਾਂ ਤੈਨੂੰ ਕਹੀ ਕਹੀਏ ਬਾਰ ਬਾਰ, ਆਪਾਂ ਮਾੜਾ ਡੰਗਰ ਨਹੀਂ ਲੈਂਦੇ, ਆਪਾਂ ਲੈਂਦੇ ਸਾਫ ਸੁਥਰਾ।
ਚੰਗੀ ਆ ਵੀਰੇ ਵੈੜ। ਬਿਲਕੁਲ ਵੀਰੇ। ਬਾਕੀ ਵੀਰ ਜੀ, ਆਹ ਵੀਰ ਹੁਣਾਂ ਕੋਲ ਝੋਟੀਆਂ ਵਾ ਚੰਗੀਆਂ ਟੌਪ ਦੀਆਂ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ। ਕਿਉਂ ਵੀਰ ਜੀ?
ਹੂੰ
ਆਹ ਕਰੋ।
ਪਾਸ ਕਰੋ ਜਿੱਦਾਂ ਮਰਜ਼ੀ, ਇੱਥੇ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ। ਚੰਗੀਆਂ ਝੋਟੀਆਂ ਵੀਰ ਹੁਣਾਂ ਕੋਲ। ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਮੈਂ ਕਿਹਾ ਕਰਨ ਵੀਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਪਿੰਡ ਢੇਸੀਆਂ।
ਹਾਂਜੀ। ਹਾਂਜੀ। ਮੋਬਾਈਲ ਨੰਬਰ ਬੋਲ ਦਿਓ।
ਨੰਬਰ ਮੇਰਾ ਹੈਗਾ 97।